ਕੀ ਨਾਮ ਜੀ?
ਮੇਰਾ ਨਾਮ ਸਕੱਤਰ ਸਿੰਘ, ਪਿੰਡ ਭੇਟ ਪਤਨ, ਬਲਾਕ ਸ੍ਰੀ ਹਰਗੋਬਿੰਦਪੁਰ ਪ੍ਰਧਾਨ।
ਸਰ, ਆਹ ਰੈਲੀ ਕੱਢਦੇ ਪਏ, ਇਹਦੇ ਬਾਰੇ ਦੱਸੋ।
ਇਹ ਰੈਲੀ ਕੱਢਣ ਡਏ ਜੀ, ਲੋਕਾਂ ਨੂੰ ਜਾਗਰੂਕ ਕਰਨ ਡਏ। ਲੋਕ ਅਜੇ ਵੀ ਸਾਡੇ ਜਿਹੜੇ ਅੰਦਰਾਂ 'ਚ ਸੁੱਤੇ ਆ, ਉਹਨਾਂ ਨੂੰ ਜਾਗਰੂਕ ਕਰਨ ਡਏ ਆ ਵੀ ਤੁਸੀਂ ਦਿੱਲੀ ਬਾਰੇ ਧਿਆਨ ਰੱਖੋ। ਜਿਹੜਾ 23 ਤਰੀਕ ਨੂੰ ਸਾਡਾ ਜਥਾ ਜਿਹੜਾ ਦਿੱਲੀ ਨੂੰ ਜਾ ਰਿਹਾ, ਇਹ ਟੂਲ ਪਲਾਜ਼ੇ ਤੋਂ ਆਪਾਂ ਕੱਥੂ ਨੰਗਲ ਤੋਂ ਸਵੇਰੇ 7 ਵਜੇ ਤੁਰਨਾ ਆ। ਇਸ ਕਰਕੇ ਲੋਕਾਂ ਨੂੰ ਆਪਾਂ ਜਾਗਰੂਕ ਕਰਨ ਡਏ ਆ। ਇਹ ਨਾਲ ਸਾਡੇ ਵਾਟਰ ਸਪਲਾਈ ਵਾਲੇ ਵੀਰ, ਕਿਸਾਨ ਵੀਰ, ਇਹ ਸਾਡਾ ਸਾਂਝਾ ਜਿਹੜਾ ਮੋਰਚਾ ਇਹ ਚੱਲਿਆ ਉੱਥੋਂ ਹਰਚੋਵਾਲ ਤੋਂ ਚੱਲ ਕੇ ਕਈ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਇਹ ਲੋਕਾਂ ਨੂੰ ਲਾਭਬੰਦ ਕਰਨ ਡਏ ਆ। 23 ਤਰੀਕ ਨੂੰ ਆਪਾਂ ਜਿਹੜਾ ਦਿੱਲੀ ਨੂੰ ਰਵਾਨਾ ਹੋਈਏ ਤੇ ਤੜਕੇ 7 ਵਜੇ ਆਪਾਂ ਜਿਹੜਾ ਆ ਟੂਲ ਪਲਾਜ਼ੇ ਤੇ ਜਿਹੜਾ ਕੱਥੂ ਨੰਗਲ ਤੋਂ ਤੁਰਨਾ ਆ।
ਸਰ, ਉਹ ਤਾਂ ਕਹਿੰਦੇ 2 ਸਾਲ ਲਈ ਇਹਨੂੰ ਡਿਲੇ ਕੀਤਾ ਜਾ ਸਕਦਾ ਕਾਨੂੰਨ ਨੂੰ।
ਇਹ ਡਿਲੇ ਕੀਤਾ ਜਾਊਗਾ ਜੀ। ਡਿਲੇ ਤੇ ਇੱਕ ਕਹਿੰਦੇ ਆ ਮਤਲਬ ਸੋਚਿਆ ਸੁੱਚ ਬੰਦ ਹੋ ਗਿਆ ਬੱਤੀ ਵਾਲਾ ਤੇ ਤਾਰ ਨਾ ਕੱਢੀ, ਉਹ ਸੁੱਚ ਫੇਰ ਆਪਾਂ ਜਦੋਂ ਨੱਪਤਾ ਉਹਨੇ ਚੱਲ ਪੜੀ ਆ ਨਾ ਲਾਈਟ। ਬਸ ਉਹ ਲਾਈਟ ਨਹੀਂ ਅਸੀਂ ਚੱਲਣ ਦੇਣੀ, ਅਸੀਂ ਤਾਰਾਂ ਹੀ ਕਢਾਉਣੀਆਂ, ਇਹ ਰੱਦ ਕਰਾਉਣਾ, ਇਹਦੇ 'ਚ ਕੋਈ ਸ਼ੱਕ ਨਹੀਂ। ਸਾਡਾ ਪ੍ਰਧਾਨ ਨੇ ਕੱਲ੍ਹ ਬੋਲਤਾ, ਉਗਰਾਹਾਂ ਨੇ, ਭਾਰਤ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ, ਉਹਨੇ ਕਿਹਾ ਵੀ ਇਹਨੂੰ ਰੱਦ ਕਰੋ, ਸਾਡੀ ਕੋਈ ਨਹੀਂ। ਉਹਨਾਂ ਪੁੱਛਿਆ ਵੀ ਇਹਨੂੰ ਹੋਇਆ, ਉਹਨਾਂ ਕਿਹਾ ਨਹੀਂ, ਸਾਡਾ ਰੱਦ ਤੋਂ ਬਗੈਰ ਹੋਰ ਕੋਈ ਨਹੀਂ।
ਤੁਹਾਨੂੰ ਲੱਗਦਾ ਇਹ 'ਚ ਕਿਸਾਨਾਂ ਦੀ ਜਿੱਤ ਹੋਈ ਹੈ ਜਿਹਦੇ ਬਾਰੇ?
ਜਿੱਤ ਹੋਈ ਆ ਜੀ ਪੂਰੀ, 90% ਹੋ ਗਈ ਹੈ, 10% ਰਹਿ ਗਈ, ਉਹ ਵੀ ਅਸੀਂ ਜਿੱਤ ਕਰ ਦੇਣੀ ਆ। ਇਹ ਜਿੱਤ ਹੋ ਕੇ ਰਹੂਗੀ, ਪੱਕੀ ਜਿੱਤ ਆ, ਯਕੀਨੀ ਆ।
ਹਾਂਜੀ ਬਾਬੇ, ਕੀ ਨਾਮ ਹੈ?
ਮੇਰਾ ਨਾਮ ਸਤਨਾਮ ਸਿੰਘ, ਬਲਾਕ ਪ੍ਰਧਾਨ ਕਾਦੀਆਂ, ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅਸੀਂ ਅੱਜ ਇਹ ਜੋ 26 ਤਰੀਕ ਨੂੰ ਦਿੱਲੀ ਦੇ ਅੰਦਰ 26 ਜਨਵਰੀ ਨੂੰ ਕਿਸਾਨਾਂ ਦਾ ਜੋ ਰਿਹਾਸਲ ਹੋ ਰਹੀ ਆ, ਇਹ ਜੋ ਜਿਹੜਾ ਮਾਰਚ ਕਰਨਾ ਹੈ 26 ਜਨਵਰੀ ਨੂੰ, ਉਹ 26 ਜਨਵਰੀ ਦੀ ਮਾਰਚ ਵਾਸਤੇ ਇਹ ਰੋਜ਼ ਕਿਤੇ ਨਾ ਕੋਈ ਨਾ ਕੋਈ ਪਿੰਡ ਤੋਂ ਇਹ ਨਗਰ ਕੀਰਤਨ ਜਿਹੜਾ ਰੋਡ ਮਾਰਚ ਵਾ, ਟਰੈਕਟਰਾਂ ਦਾ ਰੋਸ ਮਾਰਚ ਜਿਹੜਾ ਨਿਕਲਦਾ ਵਾ, ਉਹ ਰੋਡ ਮਾਰਚ ਨੂੰ ਅਸੀਂ ਅੱਜ ਪਿੰਡ ਭੇਟਾਂ ਤੋਂ, ਹਰਚੋਵਾਲ ਤੋਂ ਅਸੀਂ ਇਹ ਸ਼ੁਰੂ ਕੀਤਾ। ਦੋ ਬਲਾਕਾਂ ਦਾ ਇਹ ਪ੍ਰੋਗਰਾਮ, ਕਾਦੀਆਂ ਬਲਾਕ, ਸ੍ਰੀ ਹਰਗੋਬਿੰਦਪੁਰ ਬਲਾਕ ਤੋਂ ਇਹ ਟਰੈਕਟਰ ਤੇ ਟਰਾਲੀਆਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਰੇ ਕਿਸਾਨ ਆਪ ਮੁਹਾਰੇ ਲੈ ਕੇ, ਝੰਡੇ ਲਾ ਕੇ ਇਹ ਸਰਕਾਰ, ਮੋਦੀ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਨੇ। ਇਹਨੂੰ ਚੇਤਾਵਨੀ ਦੇ ਰਹੇ ਨੇ ਕਿ ਜੇ ਤੂੰ 2 ਦਿਨ ਤੇਰੇ ਵਿੱਚ ਬਾਕੀ ਆ, 2 ਦਿਨਾਂ ਦੇ ਵਿੱਚ ਜੇ ਤੂੰ ਇਹ ਜਿਹੜੇ ਕਾਲੇ ਕਾਨੂੰਨ ਨੇ ਇਹ ਰੱਦ ਕਰਾ ਦਿੰਨਾ ਤੇ ਫੇਰ ਤੇਰਾ ਬਚਾਅ ਆ, ਨਹੀਂ ਤੇ ਸਾਰਾ ਪੰਜਾਬ ਦਾ ਟਰੈਕਟਰ ਦਿੱਲੀ ਵਿੱਚ ਪਹੁੰਚ ਜਾਵੇਗਾ, ਕਿਤੇ ਥਾਂ ਨਹੀਂ ਲੱਭੇਗਾ ਤੈਨੂੰ ਇਹਨਾਂ ਨੂੰ ਲੰਘਾਉਣ ਵਾਸਤੇ। ਇਹ ਅਸੀਂ ਉਹਨੂੰ ਚੇਤਾਵਨੀ ਦਿੰਦੇ ਆ, ਇਹ ਸਾਡੀ ਰਿਹਰਸਲ ਹੋ ਰਹੀ ਆ। ਅਸੀਂ 26 ਜਨਵਰੀ ਨੂੰ ਅਸੀਂ ਟੋਲ ਪਲਾਜ਼ੇ ਕੱਥੂ ਨੰਗਲ ਤੋਂ 23 ਤਰੀਕ ਨੂੰ ਸਵੇਰੇ 7 ਵਜੇ ਟਰੈਕਟਰਾਂ ਟਰਾਲੀਆਂ ਦੀ ਵੱਡੀ ਰੈਲੀ, ਵੱਡਾ ਕਾਫਲਾ ਲੈ ਕੇ ਤੇ ਦਿੱਲੀ ਨੂੰ ਰਵਾਨਾ ਹੋ ਰਹੇ ਹਾਂ। ਇਹਨਾਂ ਸ਼ਬਦਾਂ ਦੇ ਨਾਲ ਹੀ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਜੇ ਅਜੇ ਵੀ ਸਮਝ ਲਵੇਂ ਤੇ ਤੇਰਾ ਭਲਾ ਆ। ਸੋ ਇੰਨਾ ਕੁਝ ਬੋਲਦਿਆਂ ਮੈਂ ਕਹਿੰਦਾ ਇਹੋ ਜਿਹੀ।